ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਆਪਣੇ ਉਸ ਸਫ਼ਰ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ ਜੋ ਸਿਰਫ ਇੱਕ ਜਗ੍ਹਾ ਬਦਲਣ ਦਾ ਸਫ਼ਰ ਨਹੀਂ ਸੀ, ਸਗੋਂ ਮਨ, ਦਿਲ ਅਤੇ ਸੋਚ ਨੂੰ ਛੂਹਣ ਵਾਲੀ ਯਾਤਰਾ ਸੀ। ਇਹ ਸਫ਼ਰ ਸ਼ੁਰੂ ਹੁੰਦਾ ਹੈ ਮੇਰਾ ਬੱਸ ਦੇ ਸਫ਼ਰ ਨਾਲ। ਜਦੋਂ ਮੈਂ ਬੱਸ ਵਿੱਚ ਬੈਠੀ, ਖਿੜਕੀ ਕੋਲ ਆਪਣੀ ਸੀਟ ਸੀ। ਬਾਹਰ ਲੰਘਦੇ ਹੋਏ ਰਸਤੇ, ਲਾਈਟਾਂ, ਗੱਡੀਆਂ, ਬੱਸਾਂ ਅਤੇ ਠੰਡੀ ਹਵਾ। ਬੱਸ ਦੀ ਹਰ ਆਵਾਜ਼, ਇੰਜਣ ਦੀ ਗੂੰਜ ਅਤੇ ਮਨ ਵਿੱਚ ਚੱਲਦੀਆਂ ਸੋਚਾਂ, ਸਭ ਮਿਲ ਕੇ ਇੱਕ ਅਜੀਬ ਜਿਹਾ ਸਕੂਨ ਦੇ ਰਹੀਆਂ ਸਨ। ਲੱਗ ਰਿਹਾ ਸੀ ਜਿਵੇਂ ਰੋਜ਼ਮੱਰਾ ਦੀ ਜ਼ਿੰਦਗੀ ਪਿੱਛੇ ਛੁੱਟ ਰਹੀ ਹੋਵੇ ਅਤੇ ਅੱਗੇ ਕੋਈ ਨਵਾਂ ਅਨੁਭਵ ਉਡੀਕ ਕਰ ਰਿਹਾ ਹੋਵੇ। ਬੱਸ ਦੀ ਹਰ ਇੱਕ ਸੀਟ 'ਤੇ ਬੈਠੇ ਹੋਈ ਹਰ ਇੱਕ ਸਵਾਰੀ ਦੀ ਇੱਕ ਆਪਣੀ ਹੀ ਵੱਖਰੀ ਕਹਾਣੀ ਸੀ। ਕੋਈ ਸੋਚਾਂ ਵਿੱਚ ਡੁੱਬਿਆ ਹੋਇਆ ਸੀ, ਕੋਈ ਸੌਂ ਰਿਹਾ ਸੀ ਅਤੇ ਕੋਈ ਫੋਨ ਚਲਾ ਰਿਹਾ ਸੀ। ਪਰ ਆਪਾਂ ਨੂੰ ਇਸ ਸਫ਼ਰ ਨੂੰ ਦੇਖਦਿਆਂ ਹੋਇਆਂ ਭੁੱਖ ਲੱਗ ਗਈ ਅਤੇ ਥੋੜ੍ਹਾ ਟਾਈਮ ਲਈ ਬੱਸ ਸਟੋਪ ਹੋਈ, ਜਿੱਥੇ ਆਪਾਂ ਥੋੜ੍ਹਾ ਹਲਕਾ ਭੋਜਨ ਕੀਤਾ, ਕਿਉਂਕਿ ਇਹ ਮੇਰਾ ਜੋ ਸਫ਼ਰ ਸੀ ਬਹੁਤ ਲੰਬਾ ਸੀ ਅਤੇ ਆਪਣੀ ਸਿਹਤ ਨੂੰ ਦੇਖਦਿਆਂ ਹੋਇਆਂ ਮੈਂ ਹਲਕਾ ਭੋਜਨ ਕਰਕੇ ਅਸੀਂ ਫਿਰ ਬੱਸ ਵਿੱਚ ਬੈਠ ਗਏ ਅਤੇ ਆਪਣੇ ਅੱਗੇ ਸਫ਼ਰ 'ਤੇ ਆਪਾਂ ਨਿਕਲ ਗਏ। ਅਤੇ ਮੈਂ ਬਹੁਤ ਐਕਸਾਈਟਡ ਸੀ, ਬਹੁਤ ਖੁਸ਼ ਸੀ ਅਤੇ ਬਹੁਤ ਨਰਵਸ ਵੀ ਸੀ, ਕਿਉਂਕਿ ਇੱਥੇ ਮੈਂ ਜਾ ਰਹੀ ਹਾਂ। ਜਦੋਂ ਮੈਂ ਪਿੱਛੇ ਸੀ, ਮੈਂ ਤੁਹਾਨੂੰ ਦੱਸਿਆ ਸੀ, ਅਤੇ ਇਹ ਵਾਲਾ ਸਫ਼ਰ ਉੱਥੋਂ ਥੋੜ੍ਹੇ ਹੀ ਬਾਟ 'ਤੇ ਹੈ ਅਤੇ ਇੱਥੇ ਮੈਂ ਬਹੁਤ ਟਾਈਮ ਤੋਂ ਜਾਣਾ ਚਾਹੁੰਦੀ ਸੀ ਅਤੇ ਅੱਜ ਆਪਣਾ ਉਹ ਮੌਕਾ ਮਿਲਿਆ, ਹੈ ਨਾ, ਸਬੱਬ ਬਣਿਆ ਅਤੇ ਆਪਾਂ ਅੱਜ ਉਸ ਸਫ਼ਰ 'ਤੇ ਜਾ ਰਹੇ ਹਾਂ। ਉਹ ਕਿੱਥੇ ਜਾ ਰਹੇ ਹਾਂ, ਬਸ ਥੋੜ੍ਹੀ ਟਾਈਮ ਤੱਕ ਆਪਾਂ ਉੱਥੇ ਪਹੁੰਚਣ ਵਾਲੇ ਹਾਂ। ਉੱਥੇ ਪਹੁੰਚ ਕੇ ਆਪਾਂ ਤੁਹਾਨੂੰ ਉੱਥੋਂ ਦਾ ਨਜ਼ਾਰਾ, ਉੱਥੋਂ ਦਾ ਜੋ ਵੀ ਸਾਰਾ ਕੁਛ ਹੈ, ਜਿੰਨਾ ਵੀ ਸ਼ੂਟ ਕੀਤਾ, ਤੁਹਾਨੂੰ ਆਪਾਂ ਅੱਗੇ ਬਲੌਗ ਦੇ ਵਿੱਚ ਦਿਖਾਵਾਂਗੇ। ਇਸ ਲਈ ਸਾਰੇ ਜਣੇ ਬਲੌਗ ਦੇ ਨਾਲ ਬਣੇ ਰਹੋ। ਰਾਤ ਹੋਈ ਅਤੇ ਅਸੀਂ ਪਹੁੰਚੇ ਮਕਰੌੜਗੰਜ। ਮਕਰੌੜਗੰਜ ਤੋਂ ਆਪਾਂ ਸਿੱਧਾ ਚੱਲ ਗਏ ਸੀ ਧਰਮਕੋਟ, ਜਿਹੜਾ ਕਿ ਥੋੜ੍ਹਾ ਉੱਪਰ ਵਸਿਆ ਹੋਇਆ ਹੈ ਅਤੇ ਬਹੁਤ ਹੀ ਸਕੂਨ ਅਤੇ ਸ਼ਾਂਤੀ ਭਰਿਆ ਹੈ। ਜਿਵੇਂ ਹੀ ਬੱਸ ਤੋਂ ਉਤਰੀ, ਪਹਾੜਾਂ ਦੀ ਠੰਡੀ ਹਵਾ ਨੇ ਸਵਾਗਤ ਕੀਤਾ। ਹਰੇ ਦਰੱਖਤ, ਬੱਦਲਾਂ ਨਾਲ ਘਿਰੇ ਪਹਾੜ ਅਤੇ ਇੱਕ ਅਜਿਹੀ ਸ਼ਾਂਤੀ ਜੋ ਸਿੱਧੀ ਦਿਲ ਛੂਹ ਜਾਂਦੀ ਹੈ। ਮਕਰੌੜਗੰਜ ਸਿਰਫ ਇੱਕ ਟੂਰਿਸਟ ਜਗ੍ਹਾ ਨਹੀਂ, ਇਹ ਇੱਕ ਅਹਿਸਾਸ ਹੈ। ਇੱਥੇ ਆ ਕੇ ਸਮਾਂ ਵੀ ਹੌਲੀ ਹੌਲੀ ਚੱਲਣ ਲੱਗ ਜਾਂਦਾ ਹੈ। ਅਤੇ ਤੁਸੀਂ ਦੇਖ ਸਕਦੇ ਹੋ, ਸਾਡਾ ਜੋ ਕਮਰਾ ਸੀ ਬਹੁਤ ਸਿੰਪਲ ਸੀ, ਪਰ ਇਸ ਤੋਂ ਸਵੇਰ ਨੂੰ ਉੱਠ ਕੇ ਜੋ ਸਿੱਧਾ ਸੂਰਜ ਦੀਆਂ ਕਿਰਨਾਂ ਪੈਂਦੀਆਂ ਸੀ ਅਤੇ ਉਹ ਜੋ ਨਜ਼ਾਰਾ ਸੀ, ਉਹਦਾ ਅਲੱਗ ਹੀ ਅਹਿਸਾਸ ਹੁੰਦਾ ਹੈ ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਇਸ ਤੋਂ ਬਾਅਦ ਆਪਾਂ ਸਵੇਰ ਨੂੰ ਜਲਦੀ ਉੱਠ ਗਏ ਅਤੇ ਫਿਰ ਗਏ ਸੀ ਆਪਾਂ ਦਲਾਈ ਲਾਮਾ ਟੈਂਪਲ, ਜਿੱਥੇ ਜਾ ਕੇ ਰੂਹ ਨੂੰ ਬਹੁਤ ਸਕੂਨ ਮਿਲਦਾ, ਸ਼ਾਂਤੀ ਮਿਲਦੀ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪ੍ਰੇਅਰ ਵੀਲ ਜੋ ਲੱਗੇ ਹੋਏ ਹਨ, ਮੰਦਰ ਦੇ ਆਲੇ ਦੁਆਲੇ ਲੱਗੇ ਪ੍ਰਾਰਥਨਾ ਜੋ ਚੱਕਰ ਹਨ ਨੂੰ ਹੌਲੀ ਹੌਲੀ ਘੁਮਾਉਂਦੇ ਹੋਏ ਮਨ ਆਪਣੇ ਆਪ ਸ਼ਾਂਤ ਹੋ ਜਾਂਦਾ ਹੈ। ਸੱਚੀ ਇੱਥੇ ਅਲੱਗ ਹੀ ਮਤਲਬ ਰੂਹ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਆ। ਇੱਕ ਦਿਮਾਗ ਬੰਦੇ ਦਾ ਆਪਣੇ ਆਪ ਹੀ ਹਲਕਾ ਹੋ ਜਾਂਦਾ ਹੈ। ਉਹ ਟੈਨਸ਼ਨ ਭਰੀਆਂ ਜ਼ਿੰਦਗੀਆਂ, ਉਹ ਸ਼ਹਿਰ ਦੀ ਭੀੜ ਭੜੱਕੇ ਵਾਲੀ ਜ਼ਿੰਦਗੀ ਤੋਂ ਦੂਰ ਆ। ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਆਪਾਂ ਨੂੰ ਥੋੜ੍ਹੀ ਰਾਤ ਹੋ ਗਈ ਸੀ ਤਾਂ ਫਿਰ ਹਨੇਰੇ ਹੋਏ ਆਪਾਂ ਹੈ ਨਾ ਉੱਪਰ ਵਾਟਰਫਾਲ 'ਤੇ ਗਏ ਸੀ, ਪਰ ਠੰਡ ਬਹੁਤ ਜ਼ਿਆਦਾ ਸੀਗੀ ਅਤੇ ਆਪਾਂ ਪੂਰਾ ਰਾਤ ਨੂੰ ਉੱਪਰ ਨਹੀਂ ਜਾ ਸਕੇ ਅਤੇ ਰਾਹ ਵਿੱਚੋਂ ਮੁੜ ਆਏ ਸੀਗੇ। ਤਾਂ ਫਿਰ ਦੂਜੇ ਦਿਨ ਆਪਾਂ ਸਵੇਰ ਨੂੰ ਗਏ ਸੀ। ਜ਼ਿਆਦਾ ਮੈਂ ਬਲੌਗ ਨਹੀਂ ਸ਼ੂਟ ਕਰ ਪਾਈ ਸੀਗੀ, ਥੋੜ੍ਹਾ ਹੀ ਕਰ ਹੋਇਆ। ਇਹ ਵਾਪਸੀ ਦਾ ਆ, ਜਿਹੜਾ ਕਿ ਭਾਗਸੂ ਨਾਗ ਆਪਣਾ ਵਾਟਰਫਾਲ ਆ। ਉੱਥੇ ਉੱਦਾਂ ਆਪਾਂ ਦੋ ਤਿੰਨ ਵਾਰੀ ਜਾ ਆਏ ਸੀਗੇ ਅਤੇ ਉੱਪਰ ਠੰਡ ਬਹੁਤ ਜ਼ਿਆਦਾ ਆ ਅਤੇ ਬਹੁਤ ਹੀ ਵਧੀਆ ਲੱਗਦਾ ਉੱਪਰ ਭਾਗਸੂ ਨਾਗ ਟੈਂਪਲ 'ਤੇ ਜਾ ਕੇ। ਹਾਂਜੀ, ਅਤੇ ਆਪਾਂ ਵਾਪਸ ਆ ਰਹੇ ਸੀਗੇ। ਇੱਥੇ ਵੀ ਸੂਰਜ ਛਿਪ ਗਿਆ ਸੀ ਅਤੇ ਠੰਡ ਬਹੁਤ ਜ਼ਿਆਦਾ ਹੋ ਗਈ ਸੀਗੀ। ਲਓ ਜੀ, ਆਪਾਂ ਥੱਲੇ ਹੁਣ ਨੀਚੇ ਜਾ ਰਹੇ ਸੀਗੇ। ਲਓ ਜੀ, ਆਪਾਂ ਵੀ snowfall ਫਿਰ ਜ਼ਿੰਦਗੀ ਵਿੱਚ ਦੇਖ ਹੀ ਲਈ, ਪਰ ਇਹ snowfall ਜਿਹੜੀ ਹੋਈ ਸੀ ਦੂਰ ਪਹਾੜਾਂ 'ਤੇ ਸੀਗੀ, ਜਿੱਥੇ ਕੈਂਪਿੰਗ ਹੁੰਦੀ ਹੈ ਨਾ, ਉੱਥੋਂ ਅੱਗੇ ਜਿਹੜੇ ਪਹਾੜ ਆ ਉੱਥੇ ਹੁੰਦੀ ਸੀ। ਅਤੇ ਇਹ ਪਹਾੜ ਦਲਾਈ ਲਾਮਾ ਟੈਂਪਲ ਤੋਂ ਜਿਹੜਾ ਉੱਪਰਲੀ ਸਾਈਡ ਆ ਉੱਥੋਂ ਜ਼ਿਆਦਾ ਕਲੀਅਰ ਅਤੇ ਨੇੜੇ ਦਿਖਦੇ ਆ ਅਤੇ ਧਰਮਕੋਟ ਤੋਂ ਵੀ ਆਪਾਂ ਜ਼ਿਆਦਾ ਸੌਖੇ ਤਰੀਕੇ ਨਾਲ ਦੇਖ ਸਕਦੇ ਹਾਂ। ਦੇਖੋ ਜੀ, ਅਤੇ ਬਹੁਤ ਜ਼ਿਆਦਾ ਠੰਡ ਹੋ ਚੁੱਕੀ ਸੀ ਮੈਕਲੋਡਗੰਜ। ਅਤੇ ਇੱਥੇ ਦੇਖੋ ਜੀ, ਪਟਾਕੇ ਚੱਲ ਰਹੇ ਸੀਗੇ। ਅਸਲ ਵਿੱਚ ਇੱਥੇ ਕਿਸੇ ਦਾ ਵਿਆਹ ਸੀਗਾ, ਇਸ ਲਈ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ। ਅਤੇ ਮੈਨੂੰ ਤਾਂ ਇੱਦਾਂ ਲੱਗਾ, ਮੈਂ ਕਿਹਾ ਲੱਗਦਾ ਦੀਵਾਲੀ ਆ ਗਈ ਆ, ਪਰ ਨਹੀਂ, ਦੀਵਾਲੀ ਨਹੀਂ ਸੀਗੀ। ਪਿੰਡ ਵਿੱਚ ਜਾਣੀ ਕਿ ਧਰਮਕੋਟ ਵਾਲੀ ਸਾਈਡ ਕਿਸੇ ਦੀ ਮੈਰਿਜ ਸੀ, ਇਸ ਲਈ ਰਾਤ ਨੂੰ ਉਹ ਆਪਣਾ ਜੋ ਫੰਕਸ਼ਨ ਕਰ ਰਹੇ ਸੀਗੇ ਅਤੇ ਉਸ ਦੇ ਹੀ ਸੈਲੀਬ੍ਰੇਸ਼ਨ ਵਿੱਚ ਦੇਖੋ ਕਿੰਨਾ ਵਧੀਆ ਲੱਗ ਰਿਹਾ ਨਾ, ਕਿੰਨਾ ਜ਼ਿਆਦਾ ਨਜ਼ਾਰਾ ਆਇਆ। ਅਤੇ ਰਾਤ ਨੂੰ ਠੰਡ ਵੀ ਬਹੁਤ ਜ਼ਿਆਦਾ ਸੀਗੀ, ਬਾਹਰ ਨਿਕਲਣ ਨੂੰ ਤਾਂ ਦਿਲ ਹੀ ਨਹੀਂ ਕਰਦਾ। ਅੱਜ ਆਪਾਂ ਵਾਟਰਫਾਲ ਵੀ ਜਾ ਆਏ ਸੀ, ਦਲਾਈ ਲਾਮਾ ਟੈਂਪਲ ਵੀ ਜਾ ਰਹੇ ਸੀ, ਪਰ ਆਪਣੇ ਥੋੜ੍ਹੇ ਜਿਹੇ ਪਲੇਸ ਹੋਰ ਰਹਿੰਦੇ ਆ ਕਵਰ ਕਰਨ ਵਾਲੇ। ਕੈਂਪਿੰਗ ਵੀ ਬਹੁਤ ਅੱਜ ਕੱਲ੍ਹ ਕਰ ਰਹੇ ਆ, ਕੈਂਪਿੰਗ ਵੀ ਆਪਣੀ ਰਹਿੰਦੀ ਆ, ਉਹ ਵੀ ਆਪਾਂ ਕਰਨੀ ਆ। ਅੱਗੇ ਦੇਖਦੇ ਹਾਂ ਕਿੱਦਾਂ ਹੁੰਦੀ ਆ। ਬਸ ਤੁਸੀਂ ਬਲੌਗਾਂ ਨਾਲ ਬਣੇ ਰਹੋ ਅਤੇ ਬਲੌਗਾਂ ਨੂੰ ਪਿਆਰ ਦਿਓ, ਅੱਗੇ ਹੋਰ ਬਹੁਤ ਵਧੀਆ ਵਧੀਆ ਬਲੌਗ ਆਉਣਗੇ। ਇਹ ਪਿੱਛੇ ਦੇਖ ਸਕਦੇ ਬੋਨਫਾਇਰ ਸੀਗਾ, ਜਿਹੜੇ ਕਿ ਹੋਟਲ ਰੂਮ ਦੇ ਬਾਹਰ ਸੀ, ਤੇ ਆ ਕੁਛ ਮੇਰੀਆਂ ਪਿਕਚਰ ਸੀ। ਬਾਕੀ ਅਗਲੇ ਬਲੌਗ ਵਿੱਚ।